ਬਸ ਆਹੋ, ਤੇੜਾ ਦਾ ਸਾਰੀ।
ਤੇ ਆਪਾਂ ਲਾਉਣੀ ਤਾਂ ਹੈਗੀ ਆ, ਮੁੜ ਕੇ ਨਹੀਂ ਤਾਂ ਫੇਰ ਰਿਸਕ ਦਾ ਰਿਸਕ ਹੀ ਆ।
ਹਾਂਜੀ, ਉਹੀ ਰਿਸਕ ਤੇ ਸਾਰੀ ਲੱਗਣੀ ਹੈ।
ਫਿਰ ਲਾ ਦਿਓ ਜਿੰਨਾ ਵੀ ਹੈਗਾ।
ਦੂਜੀ ਤਰ੍ਹਾਂ ਲਾ, ਦੂਜੀ ਤਰ੍ਹਾਂ ਲਾ। ਹਾਂ, ਤਾਂ ਹੀ ਨਹੀਂ ਆਵਾਜ਼ ਆਈ ਨਾ। ਇੱਥੋਂ ਪਤਾ ਲੱਗ ਜਾਂਦਾ ਨਾ।
ਅੱਗੇ ਬਣਾ ਕੇ ਵੀ ਲਗਾਇਆ।
Hello, hello, okay.
ਬਾਕੀ ਆਹ ਤਾਂ ਹੈ, ਅੱਜ ਅੱਜ ਮੈਂ ਲੱਗੇ ਰਹੇ ਕਰ ਦਾਂਗੇ ਪੱਧਰਾ।
ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਲਗਾਤਾਰ। ਜੇਕਰ ਗੱਲ ਕਰੀਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਹੈਗਾ ਬਰਸਾਤਾਂ ਨੇ ਆਪਣਾ ਕਹਿਰ ਮਚਾਇਆ ਹੋਇਆ ਵਾ। ਪਹਾੜੀ ਇਲਾਕਿਆਂ ਤੋਂ ਇਲਾਵਾ ਜਿਹੜਾ ਮੈਦਾਨੀ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਬਾੜ੍ਹ ਆਉਣ ਦੇ ਕਾਰਨ ਜਿਹੜਾ ਹੈਗਾ ਵਾ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਗੱਲ ਕਰੀਏ ਤਾਂ ਸੁਲਤਾਨਪੁਰ ਦੀ ਗੱਲ ਕਰੀਏ ਜਾਂ ਹੋਰ ਇਲਾਕਿਆਂ ਦੀ ਗੱਲ ਕਰੀਏ ਤਾਂ ਪਾਣੀ ਦੇ ਵਿੱਚ ਜਿਹੜਾ ਹੈਗਾ ਕਈ ਘਰ ਡੁੱਬ ਚੁੱਕੇ ਨੇ। ਅੱਜ ਇੱਕ ਨਕੋਦਰ ਦੀ ਤਸਵੀਰ ਦਿਖਾਉਣ ਜਾ ਰਹੇ ਹਾਂ। ਨਕੋਦਰ ਦੇ ਵਿੱਚ ਵੀ ਇੱਕ ਮਕਾਨ ਜਿਹੜਾ ਹੈਗਾ ਰਾਤ ਕਰੀਬ 2 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈਗਾ ਇਹ ਡਿੱਗਿਆ ਹੈਗਾ ਵਾ। ਇਹ ਬਾਥਰੂਮ ਸੀਗਾ। ਇਹ ਜਿਹੜਾ ਇਹ ਮਕਾਨ ਦੇ ਵਿੱਚ ਜਿਹੜਾ ਹੈਗਾ ਵਾ ਚਾਰ ਜਣੇ, ਛੇ ਜਣੇ ਰਹਿੰਦੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਚਾਰ ਜਣੇ ਰਾਤ ਦੇ ਸਮੇਂ ਵੀ ਘਰ ਦੇ ਵਿੱਚ ਮੌਜੂਦ ਸਨ। ਪਰ ਜਿਹੜਾ ਕਿ ਰਾਤ ਦੇ ਸਮੇਂ ਇਹ ਹਾਦਸਾ ਹੋਇਆ, ਕਿਉਂਕਿ ਇਹ ਮਹੱਲਾ ਜਿਹੜਾ ਹੈਗਾ ਚੱਲਦਾ ਹੈਗਾ ਵਾ, ਮਹੱਲੇ ਦੇ ਵਿੱਚ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ। ਤੇ ਜਿਹੜੇ ਕਿ ਮਕਾਨ ਦੇ ਨਾਲ ਰਹਿੰਦੇ ਨੇ, ਜਿਨ੍ਹਾਂ ਦੇ ਘਰ, ਜਿਹੜੇ ਘਰ ਦੇ ਕੋਲ ਡਿੱਗਿਆ ਹੈਗਾ ਵਾ, ਉੱਥੇ ਘਰ ਦੇ ਕੋਲ ਜਿਹੜੇ ਰਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਨਾਮ ਜੀ?
ਹਾਂ ਜੀ, ਰਜਿੰਦਰ ਕੁਮਾਰ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਇਹ ਮਕਾਨ ਡਿੱਗਿਆ ਹੈਗਾ ਵਾ?
ਮਕਾਨ ਡਿੱਗਿਆ ਵੀ ਬਰਸਾਤਾਂ ਕਾਫੀ ਹੋਈਆਂ, ਇਸ ਕਰਕੇ ਮਕਾਨ ਕੁਝ ਪੁਰਾਣਾ ਸੀਗਾ ਤੇ ਪੁਰਾਣਾ ਹੋਣ ਕਰਕੇ ਜਾਣੀ ਉਹ ਡਿੱਗ ਪਿਆ। ਲੇਕਿਨ ਇਹ ਆ ਵੀ ਪਰਮਾਤਮਾ ਦੀ ਦਇਆ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ।
ਕਿਉਂਕਿ ਜੇ ਇਹ ਡਿੱਗਿਆ ਤਾਂ ਰੂਮ ਹੀ ਇੱਕ ਤੇ, ਲੇਕਿਨ ਉੱਥੇ ਉਹਨਾਂ ਨੇ ਉਹ ਬਾਥਰੂਮ ਵਾਸਤੇ ਯੂਜ਼ ਕਰ ਰਹੇ ਸੀਗੇ ਤੇ ਆਪ ਇਹ ਦੂਸਰੇ ਕਮਰੇ 'ਚ ਪਏ ਸੀਗੇ। ਰਾਤ ਨੂੰ ਜਾਣੀ ਇਹ ਹੋਣ ਕਰਕੇ ਘਟਨਾ ਤੇ ਇਹਦਾ ਨੁਕਸਾਨ ਨਹੀਂ ਹੋਇਆ। ਬਾਕੀ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਇਆ।
ਮਾਲੀ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਹੋ ਗਿਆ ਉਹ?
ਤਕਰੀਬਨ ਜੀ 15-20 ਹਜ਼ਾਰ ਦਾ ਤਕਰੀਬਨ ਹੈਗਾ ਹੀ ਆ। ਬਾਕੀ ਆ ਜੋ ਸਮਾਨ ਆ ਚੱਕ ਚਕਾਈ ਤੇ ਹੋਣਾ, ਢਵਾਈ ਢਵਾਈ ਤੇ ਹੋਣਾ, ਇਹ ਜਿਹੜਾ ਵੱਖਰਾ ਹੋਣਾ।
ਤੇ ਇਹ ਮਕਾਨ ਹੈ ਕਿਹਦਾ ਆ?
ਇਹ ਜੀ ਮਕਾਨ ਹੈ ਪੁਰਸ਼ੋਤਮ ਸ਼ਰਮਾ ਹੋਣੀ ਆ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਲੇਕਿਨ ਉਹਨਾਂ ਦੇ ਬੱਚੇ ਜਿਹੜੇ ਆ ਬਾਹਰ ਆ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਿਆ ਨੂੰ?
ਬੱਚਿਆਂ ਨੂੰ ਗਿਆ ਨੂੰ ਤਾਂ 15-20 ਸਾਲ ਹੋ ਗਏ ਆ।
ਤੇ ਇਹਦੀ ਰਿਪੇਅਰ ਵਗੈਰਾ ਨਹੀਂ ਹੋਈ ਸੀ ਜਾਂ ਕੀ ਕਾਰਨ ਹੋਇਆ?
ਰਿਪੇਅਰ ਤਾਂ ਟਾਈਮ ਵੀ ਟਾਈਮ ਜਦੋਂ ਕਰਾਉਂਦੇ ਰਹੇ ਆ, ਤੇ ਪਰ ਹੁਣ ਮਕਾਨ ਪੁਰਾਣਾ ਹੋਣ ਕਰਕੇ ਔਰ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਇਹ ਜਿਹੜੇ ਆ ਡਿੱਗਣ ਦੇ ਕਾਰਨ ਇਹੀ ਬਣਿਆ।
ਜਿੱਦਾਂ ਰਾਤ ਦੀ ਗੱਲ ਕਰਦੇ ਆ, 2 ਵਜੇ ਕਈ ਵਾਰੀ ਬੰਦਾ ਬਾਥਰੂਮ ਕਰਨ ਵੀ ਉੱਠਿਆ ਹੁੰਦਾ, ਫੇਰ ਵੀ ਵੱਡਾ ਨੁਕਸਾਨ ਹੋ ਸਕਦਾ।
ਹੋ ਸਕਦਾ ਸੀ, ਲੇਕਿਨ ਫਿਰ ਉਹ ਬਾਥਰੂਮ ਇਸ ਤੌਰ ਤੇ ਵਰਤਦੇ ਸੀਗੇ, ਲੇਕਿਨ ਰਾਤ ਨੂੰ ਇੱਧਰ ਨਹੀਂ ਕੋਈ ਆਇਆ, ਇਸ ਕਰਕੇ ਬਚਾਇਆ।
ਕਿੰਨੇ ਕਿੰਨੇ ਜਣੇ ਰਹਿੰਦੇ ਸੀ ਇੱਥੇ?
ਇੱਥੇ ਵੈਸੇ ਤਾਂ ਛੇਆਂ ਦਾ ਪਰਿਵਾਰ ਸੀਗਾ ਇੱਥੇ। ਦੋ ਲੜਕੀਆਂ ਜਿਹੜੀਆਂ ਉਹ ਪਿੰਡ ਗਈਆਂ ਸੀ ਤੇ ਚਾਰ ਜਣੇ ਇੱਥੇ ਸੀਗੇ ਰਹਿੰਦੇ, ਤੇ ਉਹ ਚਾਰ ਜਣੇ ਵੀ ਦੂਸਰੇ ਕਮਰੇ 'ਚ ਪਏ ਸੀਗੇ।
ਤੇ ਹੁਣ ਇਸ ਵੇਲੇ ਉਹ ਕਿੱਥੇ ਹੈਗੇ ਆ?
ਇਸ ਵੇਲੇ ਉਹ ਸ਼ਿਫਟ ਹੀ ਕਰ ਰਹੇ, ਸਮਾਨ ਕੱਢ ਕੱਢ ਲਈ ਜਾਂਦੇ ਆ।
ਸਮਾਨ ਕੱਢ ਰਹੇ ਹੈਗੇ ਆ। ਹੈਗੇ ਇੱਥੇ ਹੀ ਸੀਗੇ ਉਸ ਟਾਈਮ
ਇੱਥੇ ਹੀ, ਇੱਥੇ ਉੱਥੇ ਹੀ ਸੀ, ਹਾਂ ਉੱਥੇ।
ਤੇ ਜਿਵੇਂ ਲਗਾਤਾਰ ਆਪਾਂ ਗੱਲ ਕਰੀਏ, ਮੈਦਾਨੀ ਇਲਾਕਿਆਂ ਦੀ ਗੱਲ ਕਰੀਏ, ਪਹਾੜੀ ਇਲਾਕਿਆਂ ਦੇ ਵਿੱਚ ਗੱਲ ਕਰੀਏ ਤਾਂ ਲਗਾਤਾਰ ਇਸ ਤਰ੍ਹਾਂ ਦੀਆਂ ਬਰਸਾਤਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਬਰਸਾਤਾਂ ਐਵਰੇਜ ਨਾਲੋਂ ਜ਼ਿਆਦਾ ਹੋ ਰਹੀਆਂ। ਜਿੱਦਾਂ ਪਹਾੜਾਂ 'ਚ ਵੀ ਕਾਫੀ ਨੁਕਸਾਨ ਹੋ ਰਿਹਾ, ਇਸੇ ਤਰ੍ਹਾਂ ਮੈਦਾਨੀ ਇਲਾਕਿਆਂ 'ਚ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਆ।
ਪਹਾੜੀ ਇਲਾਕਿਆਂ ਦੇ ਨਾਲ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਨੁਕਸਾਨ ਕਾਫੀ ਹੋ ਰਿਹਾ ਹੈਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਇਹ ਮਕਾਨ ਡਿੱਗਿਆ ਹੈਗਾ, ਕਿਉਂਕਿ ਇਹ ਬਾਥਰੂਮ ਸੀਗਾ, ਬਾਥਰੂਮ ਕਰਕੇ ਜਿਹੜਾ ਬਚਾਅ ਹੋ ਗਿਆ ਜਾਨੀ ਨੁਕਸਾਨ ਤੋਂ, ਕਿਉਂਕਿ ਇੱਥੇ ਚਾਰ ਜਣੇ ਜਿਹੜੇ ਹੈਗੇ ਦੱਸੇ ਜਾ ਰਹੇ ਨੇ ਹਜੇ ਵੀ ਜਿਹੜੇ ਲੋਕ ਰਹਿੰਦੇ ਹਨ। ਤੇ ਰਾਤ ਦੇ ਸਮੇਂ 2 ਵਜੇ ਦੇ ਕਰੀਬ ਇਹ ਜਿਹੜਾ ਹਾਦਸਾ ਵਾਪਰਿਆ ਹੈਗਾ ਵਾ। ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਮਕਾਨ ਜਿਹੜਾ ਹੈਗਾ, ਕਿਉਂਕਿ ਇਹਦੀ ਰਿਪੇਅਰ ਜੇਕਰ ਕਰੀਏ ਤਾਂ ਰਿਪੇਅਰ ਵੀ ਲਗਾਤਾਰ ਹੁੰਦੀ ਰਹਿੰਦੀ ਹੈਗੀ ਆ, ਪਰ ਇਸ ਵਾਰ ਬਰਸਾਤਾਂ ਜ਼ਿਆਦਾ ਹੋਣ ਕਾਰਨ ਇਹ ਜਿਹੜੇ ਹਾਦਸੇ ਵਾਪਰ ਰਹੇ ਨੇ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਨਕੋਦਰ।